ਮੈਂ ਦਰਦ ਖਸੀਦ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਮੈਂ ਤੁਹਾਨੂੰ ਇੱਕ ਬਹੁ ਬੜੀ ਖੁਸ਼ਖਬਰੀ ਦੱਸਣ ਲਈ ਆ ਰਿਹਾ ਹਾਂ ਕਿ ਮੈਨੂੰ ਇੰਨੀ ਖੁਸ਼ੀ ਹੋਈ ਹੈ ਕਿ ਮੈਂ ਕਾਫੀ ਟਾਈਮ ਤੋਂ ਦਲਜੀਤ ਕਸਾਲ ਭਾਈ ਨੂੰ ਮਿਲਣਾ ਚਾਹੁੰਦਾ ਸੀ ਔਰ ਮੈਂ ਉਹਨਾਂ ਨੂੰ ਮਿਲਿਆ ਉਹਨਾਂ ਨਾਲ ਮੇਰੀ ਮੁਲਾਕਾਤ ਹੋਈ ਇਹਨਾਂ ਦੇ ਉਹਨਾਂ ਨੂੰ ਮਲਾਮ ਦੇ ਵਿੱਚ ਜਿਹੜੇ ਹੱਕਦਾਰ ਸੀਗੇ ਉਹ ਕੋਰਪ੍ਰਤਾਪ ਜੀ ਕੰਗ ਸਾਹਿਬ ਨੇ ਮੇਰਾ ਇੰਨਾ ਸਾਥ ਦਿੱਤਾ ਉਹਨਾਂ ਦਾ ਹਿਸਾਬ ਨਹੀਂ ਦੇ ਸਕਦਾ ਬੜਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਦਲਜੀਤ ਪੱਜ ਸਾਂਝ ਭਾਈ ਨੂੰ ਮਿਲਾਇਆ ਉੱਥੋਂ ਜਦ ਮੈਂ ਪਹੁੰਚਿਆ ਦਲਜੀਤ ਭਾਜੀ ਨੇ ਇੰਨੀ ਹੀ ਇੱਜ਼ਤ ਕੀਤੀ ਮੇਰੀ ਇੰਨੀ ਹੀ ਇੱਜ਼ਤ ਕੀਤੀ ਬਹੁਤ ਬਹੁਤ ਜ਼ਿਆਦਾ ਮੇਰੀ ਇੱਜ਼ਤ ਕੀਤੀ ਔਰ ਹਰ ਇੱਕ ਸਾਹ ਦੇ ਵਿੱਚ ਉਹਨਾਂ ਨੇ ਕਈ ਵਾਰ ਮੇਰੀ ਕਲਮ ਦੀ ਤਾਰੀਫ਼ ਕੀਤੀ ਮੈਂ ਆਪਣੇ ਆਪ ਨੂੰ ਬੜਾ ਈਮੋਸ਼ਨਲ ਹੋਇਆ ਮੈਂ ਆਪਣੇ ਆਪ ਨੂੰ ਬੜਾ ਹੀ ਖੁਸ਼ਕਿਸਮਤ ਇਨਸਾਨ ਸਮਝਿਆ ਕਿ ਇੱਟਾ بڑا ਦੁਨੀਆ ਦਾ ਬਹੁਤ بڑا ਸਟਾਰ ਜਿਹਦੀ ਪੂਰੀ ਦੁਨੀਆ بڑے بڑے ਲੋਕ ਜਿਨ੍ਹਾਂ ਨੂੰ ਮਿਲਣ ਨੂੰ ਤਰਸਦੇ ਨੇ ਇੱਕ ਛੋਟੇ ਜਿਹੇ ਬੰਦੇ ਦੀ ਉਹਨਾਂ ਨੇ ਇੰਨੀ ਇੱਜ਼ਤ ਕੀਤੀ ਹੈ ਰੱਬ ਉਹਨਾਂ ਨੂੰ ਤਾਂ ਦਰਸਿਤ ਦੇ ਰੱਬ ਉਹਨਾਂ ਨੂੰ ਇਸ ਤਰੀ ਕੰਬਲਮ ਵਿੱਚ ਰਹੇ ਬੁਲੰਦ ਵਿੱਚ ਰਹਿਣ ਬੁਲੰਦੀਆਂ ਇਸ ਤਰੀ ਛੋਣ ਔਰ ਹਮੇਸ਼ਾ ਹੋ ਕੰਦ ਉਸਤ ਰਹਿਣ ਤਾਂ ਕਿ ਹਮੇਸ਼ਾ ਹਮੇਸ਼ਾ ਲਈ ਇਸ ਤਰੀ ਹੋ ਯਾਨੀ ਕਿ ਬੁਲੰਦੀਆਂ ਨੂੰ ਛੋਡੇ ਰਹਿ ਮੈਂ ਉਹ ਤਾਂ ਦੇ ਨਹੀਂ ਦੇ ਸਕਦਾ ਜਿੰਨੇ ਉਹਨਾਂ ਨੇ ਮੈਨੂੰ ਮਾਨ ਬਖਸ਼ਿਆ ਜਿੰਮੀ ਮੇਰੀ ਉਹਨਾਂ ਨੇ ਇੱਜ਼ਤ ਕੀਤੀ ਔਰ ਹਰ ਸਾਹ ਦੇ ਵਿੱਚ ਮੇਰੀ ਕਲਮ ਦੀ ਤਾਰੀਫ਼ ਕੀਤੀ ਔਰ ਨਾਲ ਦੇ ਜੋ ਬੌਂਸਰ ਤੱਕ ਉਹਨਾਂ ਨੇ ਬੜੇ ਖੁਸ਼ ਥੀਏ ਬੜੇ ਉਹਨਾਂ ਨੂੰ ਵੀ ਮੈਚ ਦੇ ਵਿੱਚ ਇੰਨੀ ਖੁਸ਼ੀ ਹੈ ਉਹਨਾਂ ਨੇ ਵੀ ਬਹੁਤ ਰਿਸਪੈਕਟ ਕੀਤੀ ਔਰ ਗੋਵਿੰਦ ਮਰਤਾਜ ਜੀ ਨੇ ਮੈਂ ਉਹਨਾਂ ਦਾ ਬੜਾ ਐਹਸਾਨ ਮੰਨਦਾ ਕਿ ਉਹਨਾਂ ਨੇ ਮੈਨੂੰ ਮੈਂ ਉਹਨਾਂ ਨੂੰ ਵਿਦੀ ਰਹੀਮ ਮੈਂ ਉਹਨਾਂ ਦਾ ਧੰਨਵਾਦ ਕਰਦਾ ਦਲਜੀਤ ਭਾਜੀ ਮੈਂ ਬਹੁਤ ਧੰਨਵਾਦ ਕਰਦਾ ਕਿ ਥੋਨੇ ਮੇਰੀ ਇੰਨੇ ਟਾਈਮ ਦੀ 2-4 ਮਹੀਨਿਆਂ ਦੀ ਕੋਸ਼ਿਸ਼ ਜਿਹੜੀ ਇਹਨੇ ਮਿਹਨਤ ਕੀਤੀ ਜੋ ਉਹਨਾਂ ਨੇ ਮਤਲਬ ਮੇਰੀ ਮਿਲ ਕੇ ਮੇਰਾ ਇਨਕੇ ਜ਼ਿੰਦਗੀ ਨੂੰ ਸਫਲ ਕਰਦਾ ਮੈਂ ਇੱਕ ਆਪਣੀ ਤਰਫ ਤੋਂ ਵੀ ਦਿਲ ਵਿੱਚ ਉਹ ਦਿਲ ਕਰਦਾ ਕਿ ਮੈਂ ਉਹਨਾਂ ਦਾ ਲਿਵਾਨਾ ਹੋ ਗਿਆ ਉਹਨਾਂ ਨੂੰ ਸਪੈਸ਼ਲ ਕਿ ਹੈ ਕਿ ਭਾਜੀ ਵੀ ਜਿੰਨੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਣਾ ਹੈ ਕਿ ਭਾਜੀ ਮੇਨੇ ਦੁਨੀਆ ਦੇ ਵਿੱਚ ਮੈਂ ਬਹੁਤ ਫਿਰਿਆ ਹੈ ਕਿ ਐਡਾ ਬੜਾ ਲੈਵਲ ਦਾ ਇਨਸਾਨ ਐਡਾ ਬੜਾ ਮਤਲਬ ਨਹੀਂ ਮਤਲਬ ਜਿਨ੍ਹਾਂ ਦੀ ਇੰਨਾ ਬੁਲੰਧ ਦੇ ਵਿੱਚ ਜਿਹੜੇ ਬਹੁਤ ਅੱਛੇ ਐਕਟਰ ਐਕਟਰ ਵੀ ਨੇ ਬਹੁਤ ਅੱਛੇ ਸਿੰਗਰ ਵੀ ਨੇ ਪੂਰੀ ਦੁਨੀਆ 'ਚ ਨਾਮ ਵੀ ਹੈ ਉਹਨੇ ਇੱਕ ਛੋਟੇ ਸਖਸ ਨੂੰ ਜੀ ਇੰਨੀ ਇੱਜ਼ਤ ਬਖਸ਼ੀ ਹੈ ਇੱਕ ਇੱਜ਼ਤ ਹੁੰਦੀ ਹੈ ਇੱਕ ਬਹੁਤ ਜ਼ਿਆਦਾ ਇੱਜ਼ਤ ਜੀ ਹੈ ਉਹਨਾਂ ਨੇ ਬਹੁਤ ਬਹੁਤ ਜ਼ਿਆਦਾ ਇੱਜ਼ਤ ਕੀਤੀ ਮੈਨੂੰ ਦਿੱਤੀ ਹੈ ਬਹੁਤ ਮੇਰੀ ਰਿਸਪੈਕਟ ਕੀਤੀ ਹੈ ਮੈਂ ਵੀ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਬਹੁਤ ਰਿਸਪੈਕਟ ਕਰਦਾ ਮੈਂ ਉਹਨਾਂ ਦਾ ਦੇਨ ਨਹੀਂ ਦੇ ਸਕਦਾ ਮਰਦੇ ਦਮ ਤੱਕ ਮਾਣ ਦਾ ਦੇਨ ਨਹੀਂ ਦੇ ਸਕਦਾ ਇੱਕ ਛੋਟੇ ਜਿਹੇ ਨਮਾਣ ਨੂੰ ਇੰਨਾ ਮਾਣ ਬਖਸ਼ਿਆ ਹੈ ਇੰਨੇ ਮੇਰੀ ਕਲਮ ਦੀ ਤਾਰੀਫ਼ ਕਰਿਆ ਉਹਨਾਂ ਨੇ ਜਿੰਨੀ ਟਾਈਮ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ ਹੈ ਹਰ ਸਾਂ ਵਿੱਚ ਉਹਨਾਂ ਨੇ ਮੇਰੀ ਤਾਰੀਫ਼ ਕੀਤੀ ਹੈ ਕਲਮ ਦੀ ਔਰ ਮੈਂ ਉਹਨਾਂ ਦੀ ਹਰ ਸਾਂ ਚ ਇਹੀ ਤਾਰੀਫ਼ ਕਰੂੰਗਾ ਉਸ ਰੱਬ ਤੋਂ ਉਹ ਪ੍ਰਮਾਤਮਾ ਤੋਂ ਇਹ ਦੁਆ ਕਰੂੰਗਾ ਕਿ ਕੰਗਸ ਸਾਹਿਬ ਨੂੰ ਤੇ ਦਿਲਜੀਤ ਭਾਈ ਨੂੰ ਹਮੇਸ਼ਾ ਤੰਦਰੁਸਤ ਰੱਖੇ ਰੱਬ ਤੇ ਹਮੇਸ਼ਾ ਇਸ ਤਰੀ ਬੁਲੰਦੀਆਂ ਚੁੰਦੇ ਰਹਿਣ ਬਹੁਤ ਬਹੁਤ ਧੰਨਵਾਦ ਥੈਂਕ ਯੂ